ਕੌਡੀ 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 ਕੌਡੀ।
ਆਪਣਾ ਖੁਸ਼ੀ 4 ਮਈ ਨੂੰ ਬ੍ਰਿਸਬੇਨ ਵਿਖੇ ਕਬੱਡੀ ਕੱਪ ਕਰਵਾਇਆ ਜਾ ਰਿਹਾ। ਇਹ ਕਬੱਡੀ ਕੱਪ ਆਪਣਾ ਭਰਾ ਪਿੰਦਰੀ ਬੱਧਨੀ ਇੰਟਰਨੈਸ਼ਨਲ ਕਬੱਡੀ ਪਲੇਅਰ ਤੇ ਉਹਨਾਂ ਦੀ ਕਲੱਬ ਇੰਟਰਨੈਸ਼ਨਲ ਕਬੱਡੀ ਕਲੱਬ ਮਿਲ ਕੇ ਕਰਵਾ ਰਹੀ ਆ, ਜਿੱਥੇ ਬਹੁਤ ਵਧੀਆ ਟੀਮਾਂ ਤੇ ਬਹੁਤ ਵਧੀਆ ਪਲੇਅਰ ਪਹੁੰਚ ਰਹੇ ਆ। ਦਰਸ਼ਕ ਵੀਰਾਂ ਨੂੰ, ਖਿਡਾਰੀ ਵੀਰਾਂ ਨੂੰ ਬੇਨਤੀ ਆ, ਹੁੰਮ ਹੁਮਾ ਕੇ ਪਹੁੰਚੋ ਤੇ ਬ੍ਰਿਸਬੇਨ ਦੇ ਮੇਲੇ ਦੀਆਂ 4 ਮਈ ਨੂੰ ਰੌਣਕਾਂ ਵਧਾਓ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਦੁੱਲਾ ਬੱਗਾ ਪਿੰਡ। ਆਪ ਸਭ ਨੂੰ ਅਪੀਲ ਕਰਨੀ ਸੀ, ਸਾਈਂ ਲਾਡੀ ਸ਼ਾਹ ਜੀ ਦੀ ਬਰਸੀ, 16ਵੀਂ ਬਰਸੀ ਤੇ ਕਬੱਡੀ ਟੂਰਨਾਮੈਂਟ ਹੋਣ ਜਾ ਰਿਹਾ, ਜੋ ਕਿ ਕੱਲ੍ਹ ਨੂੰ ਹੈ 2 ਮਈ ਨੂੰ। ਜਿੰਨੇ ਵੀ ਕਬੱਡੀ ਨੂੰ ਪਿਆਰ ਕਰਦੇ ਆ, ਇਸ ਟੂਰਨਾਮੈਂਟ ਤੇ ਪਹੁੰਚੋ। ਜੋ ਦਾਤਿਆਂ ਨੂੰ ਪਿਆਰ ਕਰਦੇ, ਇਸ ਡੇਰੇ ਨੂੰ ਪਿਆਰ ਕਰਦੇ ਆ, ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਟੂਰਨਾਮੈਂਟ ਦੀ ਰੌਣਕ ਨੂੰ ਵਧਾਓ, ਹੁੰਮ ਹੁਮਾ ਕੇ ਪਹੁੰਚੋ, ਜੋ ਕਿ ਕਬੱਡੀ ਕੱਪ ਕੱਲ੍ਹ ਨੂੰ ਹੋਣ ਜਾ ਰਿਹਾ। ਅਸੀਂ ਵੀ ਖੇਡ ਰਹੇ ਹਾਂ ਇਸ ਕੱਪ ਤੇ, ਤੇ ਸਾਈਆਂ ਦੀ ਕਿਰਪਾ ਨਾਲ ਇਹ ਟੂਰਨਾਮੈਂਟ ਹੋ ਰਿਹਾ ਵਾ। ਜਿੰਨੇ ਵੀ ਕਬੱਡੀ ਨੂੰ ਪਿਆਰ ਕਰਦੇ, ਇਸ ਟੂਰਨਾਮੈਂਟ ਤੇ ਪਹੁੰਚੋ ਜੀ। ਸਤਿ ਸ਼੍ਰੀ ਅਕਾਲ।
ਉਹ ਤੁਹਾਡਾ ਰੋਜ਼ ਦਾ ਪਖੰਡ ਫੜਿਆ, ਮੈਂ ਚੱਲਿਆ, ਤੁਰ ਪੋ, ਘਰੇ ਚੱਲੀਏ।
5 ਮਿੰਟ ਭਾਜੀ।
ਪਾਲੇ ਭਾਈ ਚੱਲੀਏ। ਮੰਨੋ ਯਾਰ, ਰੋਜ਼ 12-1 ਵਜਾ ਦਿੰਦੇ ਤੁਸੀਂ। ਉਹ ਤੂੰ ਹੀ ਤੁਰ ਪਾ ਉੱਠ ਕੇ।
ਭਾਈ ਚੱਲੇ, 5 ਮਿੰਟ ਹੋਰ ਆ।
ਸੀਤ ਲਹਿਰ।
ਠੀਕ ਹੈ।
ਬਰਾਂਡਾ।
ਨਹੀਂ।
ਸੀਤ ਲਹਿਰ, ਸੀਤ ਲਹਿਰ, ਸਣੀ ਮਣੀ ਬਰਾਂਡਾ, ਕਿੱਦਣ ਕੋ, ਕਿੱਦਣ ਕੋ ਡੀਂਡੇ। ਚੱਕ ਪਰੌਂਠਾ ਆਇਆ ਕਿ ਓਏ ਓਏ।
ਹਾਂਜੀ।
ਬੱਚੇ ਕਿੱਦਾਂ?
ਬਹੁਤ ਵਧੀਆ ਜੀ।
ਪੁੱਤ ਮੇਰਾ।
ਮੇਰੀ ਗੱਲ ਸੁਣ, ਤੈਂ ਬਾਈ ਫਿਲਟਰ ਲਾ ਕੇ ਜਾਣਾ ਗੋਰਾ ਨਹੀਂ ਹੋ ਗਿਆ?
ਨਹੀਂ, ਤੁਹਾਨੂੰ ਵੀ ਭਾਈ ਕਰ ਦੇਣਾ।
ਨਾਲ ਹੀ ਕਰ ਦੇਣਾ ਸਾਰੇ।
ਸਾਰੇ ਹੀ, ਸਾਰੇ ਹੀ ਭਾਈ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।